ਬਾਪੂ ਜੀ ਇੱਥੇ ਬਣਾਉਂਦੇ ਨੇ ਵੀਟ ਗ੍ਰਾਸ ਵਾਲਾ ਤੇ ਆਮਲੇ ਵਾਲਾ ਤੇ ਕਰੇਲੇ ਵਾਲਾ, ਨਿੰਮ, ਸਾਰੀਆਂ ਚੀਜ਼ਾਂ ਪਾ ਕੇ, ਜਿਹਨੂੰ ਆਪਾਂ ਇੱਕ ਹਿਸਾਬ ਨਾਲ ਕਹਿ ਦਿੰਦੇ ਆ ਆਰਗੈਨਿਕ ਜੂਸ।
ਮੁਲਕ ਦੀ ਸੇਵਾ ਕਰਨੀ ਆ, ਲੋਕਾਂ ਨੂੰ ਪਿਆਉਣਾ।
ਵੀ ਲੋਕਾਂ ਨੂੰ ਪਿਆਈਏ।
ਤੇ ਉਹਨਾਂ ਨੇ ਜਿਹੜਾ ਕੈਸ਼ ਸੀਗਾ ਉਹ ਮੈਨੂੰ ਸੰਭਾਲਤਾ।
ਹਾਂਜੀ।
ਗੱਲਾ ਗੱਲਾ, ਮੈਂ ਬੜਾ ਪਰੇਸ਼ਾਨ ਹੋਇਆ ਵੀ ਗੱਲਾ ਹੈ, ਕਿਸੇ ਨੇ ਬਹੁਤ ਵੱਡੀ ਜ਼ਿੰਮੇਵਾਰੀ ਹੈ।
ਅੱਛਾ ਜੀ, ਜ਼ਿੰਮੇਵਾਰੀ ਵੱਡੀ ਦੇ ਦਿੱਤੀ। ਹਾਂਜੀ
ਇਹ ਤੇ ਅਜੇ ਸਹਿਜਣਾ।
ਹਾਂਜੀ, ਸੁਹਾਂਜਣਾ, ਇਹ ਕੜੀ ਪੱਤਾ, ਇਹ ਟਾਹਲੀ ਦੇ ਪੱਤੇ ਆ।
ਹਾਂਜੀ, ਇਹ ਕੜੀ ਪੱਤਾ ਹੈ, ਇਹ ਟਾਹਲੀ ਦੇ ਪੱਤੇ ਹੈ, ਇਹ ਅਮਰੂਦ ਦੇ ਹੈ, ਤੇ ਇਹ ਅੰਬ ਆ, ਇਹ ਜਾਮਨ, ਇਹ ਨਿੰਮ, ਇਹ ਧਨੀਆ, ਕਰੇਲਾ ਹੈ, ਐਲੋਵੇਰਾ ਹੈ, ਖੀਰਾ, ਪੇਠਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਇਹ ਪੇਠਾ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਬਾਪੂ ਜੀ ਨਾਲ ਮਿਲਾਉਣੇ ਆ। ਇੱਕ ਤੁਹਾਨੂੰ ਪਤਾ ਮੈਂ ਨਵੀਆਂ ਨਵੀਆਂ ਵੀਡੀਓ ਜਾਂ ਨਵੀਆਂ ਨਵੀਆਂ ਚੀਜ਼ਾਂ ਮੈਂ ਸੋਚਦਾ ਹੁੰਦਾ, ਤਾਂ ਵੀ ਕੋਈ ਮੈਨੂੰ ਰਾਹ 'ਚ ਆਪ ਹੀ ਮਹਾਰਾਜ ਦੀ ਕਿਰਪਾ ਹੈ ਵੀ ਮੈਨੂੰ ਮਿਲ ਜਾਂਦੇ ਆ ਮੇਰੇ ਵਰਗੇ, ਠੀਕ ਹੈ, ਜਿਹੜੇ ਚੰਗੀਆਂ ਚੀਜ਼ਾਂ ਬਣਾਉਂਦੇ ਆ।
ਹਲੋ,
ਜਿਵੇਂ ਹੁਣ ਅੱਜ ਅਸੀਂ ਆਏ ਆ ਪਟਿਆਲੇ, ਪਿੰਡੋਂ ਮੈਂ ਆ ਰਿਹਾ ਸੀ ਤੇ ਰਸਤੇ 'ਚ ਇੱਕ ਵੀਡੀਓ ਵੀ ਦੇਖੀ ਸੀ ਮੈਂ ਵੀਰੇ ਦੀ, ਆਪਣੇ ਉਹਦੀ JBS, ਮੇਰਾ ਦੋਸਤ ਆ ਵੀ ਆ ਬਾਈ, ਮੇਰੀ ਗੱਲ ਵੀ ਹੁੰਦੀ ਹੁੰਦੀ ਆ ਕਦੇ ਕਦੇ। ਬਾਈ ਵੀ ਬਹੁਤ ਪਿਆਰੀਆਂ ਵੀਡੀਓ ਬਣਾਉਂਦੇ ਆ, ਉਹਨਾਂ ਦੀ ਵੀਡੀਓ ਦੇਖੀ ਸੀ ਮੈਂ। ਨਾਲੇ ਤਾਂ ਪੀਣ ਨੂੰ ਚੀਜ਼ ਚੰਗੀ ਆ ਇਹ ਤੇ ਨਾਲੇ ਉਦਾਂ ਵਧੀਆ। ਚਲੋ ਆਪਾਂ ਬਾਪੂ ਜੀ ਨੂੰ ਦੋ ਕੁ ਚੀਜ਼ਾਂ ਪੁੱਛਦੇ ਆ, ਠੀਕ ਹੈ। ਬਾਪੂ ਜੀ ਸਤਿ ਸ੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਬੇਟਾ ਜੀ। ਸਤਿ ਸ਼੍ਰੀ ਅਕਾਲ। ਬਿਲਕੁਲ ਠੀਕ ਠਾਕ।
ਠੀਕ ਹੈ।
ਹਾਂਜੀ,
ਸਭ ਤੋਂ ਪਹਿਲਾਂ ਤਾਂ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਅਜੈਬ ਸਿੰਘ ਖੱਦਰ ਹੈ ਜੀ।
ਠੀਕ ਹੈ ਜੀ। ਤੇ ਇਹ ਜਿਹੜਾ ਤੁਸੀਂ ਦੱਸਿਆ ਕੈਮਰੇ ਤੋਂ ਬਿਨਾਂ ਤਾਂ ਦੱਸਦਾ, ਇਹ ਚ ਕੈਮਰੇ 'ਚ ਵੀ ਦੱਸ ਦਿਓ।
ਇਸ ਤਰ੍ਹਾਂ ਸਾਨੂੰ ਪਿੱਛੇ ਸਾਡੇ ਪਾਪਾ ਜਿਹੜੇ ਸੀਗੇ ਉਹ ਖੱਦਰ ਦਾ ਹੀ ਕੱਪੜਾ ਪਾਉਂਦੇ ਸੀਗੇ, ਪਜਾਮਾ ਵੀ ਖੱਦਰ ਦਾ, ਕਮੀਜ਼ ਵੀ, ਪੱਗ ਵੀ ਖੱਦਰ ਦੀ।
ਓਕੇ ਜੀ। ਜੀ
ਉਹ ਤਾਂ ਬਸ ਸਾਡੀ ਆਲੀ ਚੱਲ ਪਈ, ਖੱਦਰ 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 ਹੀ ਕਹਿਣ ਲੱਗ।
ਬਸ ਉਹ ਪਿੰਡ 'ਚ ਜਿਵੇਂ ਹੁੰਦਾ ਉਹਨਾਂ ਦੇ ਬੋਹੜ ਦਾ ਦਰਖਤਾਂ ਨੂੰ ਬੋਹੜ ਵਾਲੇ ਕਹਿ ਦਿੰਦੇ ਆ, ਮਤਲਬ ਉਵੇਂ ਉਹ ਚੱਲ ਪਿਆ।
ਹਾਂਜੀ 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 ਹਾਂਜੀ, ਉਹ ਉਸ ਤਰ੍ਹਾਂ ਹੀ ਚੱਲ ਪਿਆ ਜੀ।
ਤੇ ਬਾਪੂ ਜੀ ਇੱਥੇ ਬਣਾਉਂਦੇ ਨੇ ਵੀਟ ਗ੍ਰਾਸ ਵਾਲਾ ਤੇ ਆਮਲੇ ਵਾਲਾ ਤੇ ਕਰੇਲੇ ਵਾਲਾ, ਨਿੰਮ, ਸਾਰੀਆਂ ਚੀਜ਼ਾਂ ਪਾ ਕੇ, ਜਿਹਨੂੰ ਆਪਾਂ ਇੱਕ ਹਿਸਾਬ ਨਾਲ ਕਹਿ ਦਿੰਦੇ ਆ ਆਰਗੈਨਿਕ ਜੂਸ, ਜਿਹਦੀ ਅੱਜ ਕੱਲ੍ਹ ਵੈਸੇ ਵੀ ਲੋੜ ਹੈ, ਆਯੁਰਵੈਦਿਕ ਜੂਸ ਜਿਹਦੀ ਅੱਜ ਕੱਲ੍ਹ ਵੈਸੇ ਵੀ ਲੋੜ ਆ, ਚੀਜ਼ ਵੀ ਚੰਗੀ ਆ, ਪੁੰਨ ਵੀ ਆ ਤੇ ਫਲੀਆਂ ਵੀ ਆ।
ਹਾਂਜੀ, ਆਯੁਰਵੈਦਿਕ ਜੂਸ ਫਲੀਆਂ।
ਤੇ ਬਾਪੂ ਜੀ ਇਹ ਕਿਵੇਂ ਸੋਚਿਆ ਤੁਸੀਂ?
ਇਹ ਇਸ ਤਰ੍ਹਾਂ ਮੈਂ ਨਾ ਆਪਣੀ ਬਿਟੀਆ ਕੋਲ ਗਿਆ ਸੀਗਾ ਕੈਥਲ, ਤੇ ਉਹ ਹਰਿਆਣੇ 'ਚ।
ਹਾਂਜੀ ਹਾਂਜੀ, ਹਰਿਆਣੇ 'ਚ। ਹਾਂਜੀ
ਉੱਥੇ ਬਿਟੀਆ ਕਹਿਣ ਲੱਗੀ, ਉਹ ਟੀਚਰ ਆ ਬਿਟੀਆ ਮੇਰੀ, ਮੈਨੂੰ ਕਹਿੰਦੀ ਵੀ ਪਾਪਾ ਮੈਨੂੰ ਬੱਸ ਸਟੈਂਡ ਤੇ ਛੱਡ ਆਓ।
ਜੀ। ਅੱਛਾ ਜੀ।
ਮੈਂ ਕਿਹਾ ਚਲੋ ਬੇਟਾ।
ਹਾਂਜੀ
ਤੇ ਮੈਂ ਰਾਹ ਦੇ ਵਿੱਚ ਜਦੋਂ ਗਿਆ ਤੇ ਮੈਨੂੰ ਇੱਕ ਲੜਕੀ ਨਾ ਜੂਸ ਬਣਾਉਂਦੀ ਸੀਗੀ, ਇਹੋ ਹੀ ਆਯੁਰਵੈਦਿਕ ਹੀ ਬਣਾਉਂਦੀ ਸੀਗੀ।
ਹਾਂਜੀ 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 ਹਾਂਜੀ
ਤੇ ਜਦੋਂ ਦਿਸ ਗਈ, ਮੈਂ ਕਿਹਾ ਮੈਂ ਜੂਸ ਪੀਣਾ। ਜੂਸ ਪੀ ਲਿਆ ਮੈਂ।
ਹਾਂਜੀ
ਜੂਸ ਪੀ ਕੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬੇਟਾ ਮੈਂ ਸਿੱਖ ਸਕਦਾ?
ਹਾਂਜੀ।
ਕਹਿੰਦੀ ਹੁਣੇ ਲੱਗੋ ਸਿੱਖੋ, ਚਲਾਓ।
ਅੱਛਾ, ਉਹਨਾਂ ਤੋਂ ਹੀ ਉੱਥੇ ਹੀ।
ਉੱਥੇ ਹੀ, ਹਾਂਜੀ, ਉੱਥੇ ਦੁਕਾਨ ਸੀ ਇਸ ਤਰ੍ਹਾਂ।
ਅੱਛਾ, ਉੱਥੇ ਕਿਸੇ ਦੀ ਦੁਕਾਨ ਸੀਗੀ। ਹਾਂਜੀ ਹਾਂਜੀ।
ਬਸ ਉੱਥੇ ਮੈਂ ਕਿਹਾ ਵੀ ਅੱਜ ਤਾਂ ਨਹੀਂ ਬੇਟਾ ਮੇਰਾ ਟਾਈਮ, ਮੈਂ ਕੱਲ ਨੂੰ ਸਵੇਰੇ 5 ਵਜੇ ਇੱਥੇ ਤੇਰੇ ਕੋਲ ਪਹੁੰਚ ਜਾਊਂਗਾ।
ਠੀਕ ਹੈ ਜੀ।
ਮੈਂ 5 ਵਜੇ ਅਗਲੇ ਦਿਨ ਪਹੁੰਚ ਗਿਆ।
ਅੱਛਾ ਜੀ। ਅੱਛਾ, ਤੁਹਾਡੇ ਮਨ ਚ ਉਦੋਂ ਹੀ ਵੀ ਸਿੱਖ ਲਈਏ, ਵੀ ਸਿੱਖ ਕੇ ਹੀ ਪਿੰਡ ਜਾਣਾ।
ਉਹ ਮੈਨੂੰ ਹਾਂਜੀ ਹਾਂ, ਮੈਂ ਕਿਹਾ ਸਿੱਖ ਲਈਏ, ਸਿੱਖਣ ਵਾਲੀ ਚੀਜ਼ ਵੀ। ਹਾਂਜੀ, ਕੀ ਪਤਾ ਲੱਗਦਾ ਆਪਾਂ ਨੂੰ ਬਣਾਉਣਾ ਪੈ ਜੇ, ਆਪਾਂ ਸਿੱਖ ਲੈਂਦੇ ਹਾਂ।
ਠੀਕ ਹੈ ਜੀ। ਤੁਸੀਂ ਘਰੇ ਬਣਾਉਣ ਵਾਸਤੇ ਸਿੱਖਿਆ ਸੀ
ਨਾ ਨਾ, ਮੈਂ ਤੇ ਮੈਨੂੰ ਮੇਰਾ ਵੀ ਪਰਪਸ ਇਹੋ ਸੀ ਵੀ ਮੁਲਕ ਦੀ ਸੇਵਾ ਕਰਨੀ ਆ, ਲੋਕਾਂ ਨੂੰ ਪਿਆਉਣਾ।
ਵੀ ਲੋਕਾਂ ਨੂੰ ਪਿਆਈਏ? ਓਕੇ,
ਹਾਂਜੀ, ਵੀ ਲੋਕਾਂ ਨੂੰ ਤੰਦਰੁਸਤ ਬਣਾਉਣਾ, ਉਹਦਾ ਕਰਕੇ ਮੈਂ ਇਹ ਕੰਮ ਕੀਤਾ ਸੀ।
ਠੀਕ ਹੈ ਜੀ। ਫੇਰ ਤੁਸੀਂ ਗਏ,
ਬਸ ਚਲੇ ਗਿਆ, 2 ਕੁ ਦਿਨ ਖੜਿਆ, ਤੀਸਰੇ ਦਿਨ ਕਹਿੰਦੀ ਮਸ਼ੀਨ ਫੜੋ, ਮੈਂ ਮਸ਼ੀਨ ਫੜ ਲਈ। ਸਭ ਤੋਂ ਵੱਡੀ, ਵੱਡੀ, ਹਾਂਜੀ ਹਾਂਜੀ, ਸਭ ਤੋਂ ਵੱਡੀ ਗੱਲ ਇਹ ਸੀ ਵੀ ਉਹਨਾਂ ਨੇ ਜਿਹੜਾ ਕੈਸ਼ ਸੀਗਾ ਉਹ ਮੈਨੂੰ ਸੰਭਾਲਤਾ।
ਬਸ ਕੰਮ ਦਾ ਸੌਖਾ, ਚਲੋ ਜਾਂਚ ਲੈਣੀ ਸੀ, ਉਹ ਤੁਸੀਂ ਲੈ ਲਈ। ਹਾਂਜੀ।
ਗੱਲਾ ਮੈਂ ਬੜਾ ਪਰੇਸ਼ਾਨ ਹੋਇਆ ਵੀ ਗੱਲਾ ਹੈ, ਕਿਸੇ ਦੇ ਬਹੁਤ ਵੱਡੀ ਜ਼ਿੰਮੇਵਾਰੀ ਹੈ।
ਅੱਛਾ ਜੀ, ਜ਼ਿੰਮੇਵਾਰੀ ਵੱਡੀ ਦੇ ਦਿੱਤੀ। ਹਾਂਜੀ।
ਲੇਕਿਨ ਉਹ ਕੁੜੀ ਕਹਿੰਦੀ ਕੁਛ ਨਹੀਂ, ਬਸ ਕਰੋ ਤੁਸੀਂ। ਚਲੋ ਜੀ,
ਹੁਣ ਫਿਰ ਤੁਸੀਂ ਇੱਥੇ ਕਦੋਂ ਸਟਾਰਟ ਕੀਤਾ?
ਇੱਥੇ ਅੱਜ ਮੈਨੂੰ 21ਵਾਂ 22ਵਾਂ ਦਿਨ।
ਅੱਛਾ, ਹਜੇ ਥੋੜਾ ਟਾਈਮ ਹੀ ਹੋਇਆ।
ਹਾਂਜੀ, ਥੋੜਾ ਟਾਈਮ ਹੀ ਹੋਇਆ।
ਬਾਪੂ ਜੀ ਖੜਦੇ ਨੇ, ਜਿਹੜਾ ਪਟਿਆਲਾ ਯੂਨੀਵਰਸਿਟੀ ਦਾ ਗੇਟ ਹੈ ਆ ਬਿਲਕੁਲ ਸਾਹਮਣੇ, ਤੇ ਇੱਥੇ ਇਹਨਾਂ ਦੀ ਸਟਾਲ ਹੈ। ਤੇ ਇੱਥੇ ਕਿੰਨੇ ਵਜੇ ਆ ਜਾਂਦੇ ਹੋ ਤੁਸੀਂ?
ਮੈਂ ਇੱਥੇ ਸਵੇਰੇ 6 ਵਜੇ ਸਟਾਰਟ ਕਰ ਦਿੰਦਾ, 5:30 ਪਹੁੰਚ ਜਾਂਦਾ।
ਕਿਉਂਕਿ ਸਵੇਰੇ ਸਵੇਰੇ ਲੋਕ ਜ਼ਿਆਦਾ ਪੀਂਦੇ ਆ।
ਹਾਂਜੀ, 5:30 ਵਜੇ ਮੈਂ ਪਹੁੰਚ ਜਾਂਦਾ ਇੱਥੇ, 6 ਵਜੇ ਜੱਚ ਜਾਂਦਾ ਸਾਰਾ।
ਠੀਕ ਹੈ ਜੀ। ਬਾਪੂ ਜੀ ਕਹਿੰਦੇ ਅਸੀਂ 3 ਵਜੇ ਉੱਠਦੇ ਆ। ਬੇਬੇ ਜੀ ਵੀ ਬੈਠੇ ਨੇ ਤੇ ਬੇਬੇ ਜੀ ਕਹਿੰਦੇ ਅਸੀਂ 3 ਵਜੇ ਉੱਠਦੇ। ਫਿਰ ਬਾਪੂ ਜੀ ਤਿਆਰੀ ਕਰਨੀ ਪੈਂਦੀ ਹੈ ਜੀ।
ਤਿਆਰੀ ਕਰਨੀ ਪੈਂਦੀ ਹੈ ਸਾਰਾ, ਜਿੰਨੀ ਸਬਜ਼ੀ ਆ ਜਾਂ ਪੱਤੇ ਆ, ਉਹ ਸਾਰਾ ਕੁਝ ਇਕੱਠਾ ਕਰਕੇ।
ਓਕੇ। ਇਹ ਕਿੱਥੋਂ ਕਿੱਥੋਂ ਲਿਆਉਂਦੇ ਆ?
ਬਸ ਲਾਗੇ ਮਿਲ ਜਾਂਦੇ ਜੀ, ਬਾਗ ਹੈਗਾ ਲਾਗੇ।
ਹਾਂਜੀ, ਇਹ ਪਟਿਆਲਾ ਦਾ ਚਲੋ ਫਿਰ ਵੀ ਗਰੀਨਰੀ ਵਾਲਾ ਸ਼ਹਿਰ ਹੈ।
ਹਾਂਜੀ ਹਾਂਜੀ, ਤੇ ਆਹ ਚੀਜ਼ਾਂ ਮਿਲਣੀਆਂ ਔਖੀਆਂ ਸੀਗੀਆਂ, ਸਹਿਜਣਾ ਇਹ ਵੀ ਮਿਲ ਗਿਆ, ਕੜੀ ਪੱਤਾ ਵੀ ਮਿਲ ਗਿਆ ਮੈਨੂੰ, ਅਲਵੇਰਾ ਵੀ ਮਿਲੇ।
ਹਾਂਜੀ ਹਾਂਜੀ ਹਾਂਜੀ, ਇਹ ਥੋੜੇ ਜਿਹੇ ਰੇਅਰ ਬੂਟੇ ਆ।
ਹਾਂਜੀ ਹਾਂਜੀ, ਅਲਵੇਰਾ ਵੀ ਮਿਲ ਗਿਆ ਮੈਨੂੰ।
ਹਾਂਜੀ ਹਾਂਜੀ,
ਅਲਵੇਰੇ ਦੀ ਮਤਲਬ ਪ੍ਰੋਬਲਮ ਆ ਰਹੀ ਸੀ ਸ਼ਾਇਦ ਨਾ ਮਿਲੇ, ਲੇਕਿਨ ਮਿਲ ਗਿਆ।
ਐਲੋਵੇਰਾ। ਹਾਂਜੀ, ਨਹੀਂ ਨਹੀਂ, ਮਿਲ ਤਾਂ ਜਾਂਦਾ।
ਹਾਂਜੀ, ਫਿਰ ਅੰਬ ਤਾਂ ਇੱਥੇ ਉਵੇਂ ਹੀ ਵਾਧੂ ਆ, ਅੰਬ ਦੇ ਪੱਤੇ ਜਿਹੜੇ ਆ।
ਹਾਂਜੀ ਹਾਂਜੀ। ਤੇ ਤੁਸੀਂ ਕੀ ਕੀ ਇਹ ਦੱਸ ਦਿਓ ਮਾੜਾ ਜਿਹਾ, ਕੀ ਕੀ ਹੈ?
ਇਹ ਤੇ ਅਜੇ ਸਹਿਜਣਾ।
ਹਾਂਜੀ, ਸੁਹਾਂਜਣਾ, ਇਹ ਕੜੀ ਪੱਤਾ ਹੈ, ਇਹ ਟਾਹਲੀ ਦੇ ਪੱਤੇ ਆ।
ਹਾਂਜੀ, ਇਹ ਕੜੀ ਪੱਤਾ ਹੈ, ਇਹ ਟਾਹਲੀ ਦੇ ਪੱਤੇ ਆ, ਇਹ ਅਮਰੂਦ ਦੇ ਆ, ਤੇ ਇਹ ਅੰਬ ਆ, ਇਹ ਜਾਮਨ, ਇਹ ਨਿੰਮ, ਇਹ ਧਨੀਆ, ਕਰੇਲਾ ਹੈ, ਐਲਵੇਰਾ ਹੈ, ਖੀਰਾ, ਪੇਠਾ ਤੇ ਚੁਕੰਦਰ, ਨਿੰਬੂ, ਸਾਰਾ ਕੁਝ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਇਹ ਪੇਠਾ, ਚੁਕੰਦਰ।
ਮਤਲਬ
ਤੇ ਜੂਸ ਕਿੰਨੇ ਤਰ੍ਹਾਂ ਦੇ ਬਣਾਉਣੇ ਆ ਆਪਾਂ?
ਸਿਰਫ ਦੋ ਤਰ੍ਹਾਂ ਦੇ।
ਦੋ ਤਰ੍ਹਾਂ ਦੇ।
ਹਾਂਜੀ, ਇਹ ਹੈਗਾ ਵੀ ਦੂਸਰਾ ਗ੍ਰੀਨ ਚਿੱਟਾ ਹਰਾ ਖੂਨ,
ਇਹ ਕਿਹੜਾ ਏ? ਓਕੇ, ਇਹਦੇ ਚ ਆਮਲਾ ਨਹੀਂ ਪੈਂਦਾ?
ਇਹਦੇ ਚ ਆਮਲਾ ਪੈਂਦਾ ਹੈ, ਇਹ ਚ ਪੈਂਦਾ ਆਮਲਾ, ਉਹਦੇ ਚ ਨਹੀਂ ਪੈਂਦਾ।
ਅੱਛਾ, ਇਹਦੇ ਚ ਪੈਂਦਾ ਆਮਲਾ, ਉਹਦੇ ਚ ਨਹੀਂ ਪੈਂਦਾ। ਤੇ ਉਹਦੇ ਚ
ਉਹਦੇ ਚ ਇਹ ਦੂਸਰਾ ਚੁਕੰਦਰ ਪੈਂਦਾ, ਇਹਦੇ ਚ ਚੁਕੰਦਰ ਨਹੀਂ ਪੈਂਦਾ।
ਬਸ ਇਹ ਇਹਨਾਂ ਦਾ ਫਰਕ ਆ, ਬਾਕੀ ਸਾਰੀਆਂ ਚੀਜ਼ਾਂ ਸੇਮ ਆ।
ਫਰਕ। ਹਾਂਜੀ ਹਾਂ, ਇੱਕ ਨਿੰਮ ਨਹੀਂ ਪੈਂਦੀ ਉਧਰ, ਇੱਕ ਕਰੇਲਾ ਨਹੀਂ ਪੈਂਦਾ।
ਓਕੇ, ਤੇ ਕਾਹਦੇ ਕਾਹਦੇ ਵਾਸਤੇ ਚੰਗਾ ਬਾਪੂ ਜੀ? ਇੱਕ ਤਾਂ ਇਹ ਬੱਚੇ, ਬਜ਼ੁਰਗ ਕੋਈ ਵੀ ਪੀ ਸਕਦਾ।
ਇਹ ਕੋਈ ਵੀ ਪੀ ਸਕਦਾ, ਜਿਹੜਾ ਪੀਊਗਾ ਉਹਦੇ ਵਾਸਤੇ ਫਾਇਦਾ ਹੀ ਫਾਇਦਾ ਹਰ ਥਾਂ ਦੇ।
ਠੀਕ ਹੈ ਜੀ।
ਹਾਂਜੀ, ਹਾਜ਼ਮਾ ਦਰੁਸਤ ਰਹਿੰਦਾ ਹੈ, ਖੂਨ ਸਾਫ਼ ਰਹਿੰਦਾ ਹੈ, ਜਿਹਨੂੰ ਸ਼ੂਗਰ ਹੈ ਸ਼ੂਗਰ ਖਤਮ।
ਹਾਂਜੀ, ਕੁੜੀਆਂ ਵੀ ਪੀ ਸਕਦੀਆਂ, ਸਾਰੇ ਬੱਚੇ ਪੀਣ ਆਪਦੇ।
ਹਾਂ, ਕੁੜੀਆਂ ਪੀਂਦੇ ਪੀਂਦੇ ਆ ਜੀ
ਉਹਨਾਂ ਨੂੰ ਸਾਰਿਆਂ ਨੂੰ ਤੁਹਾਨੂੰ ਬੇਨਤੀ ਹੈ ਵੀ ਇਹ ਪੀਓ, ਚੰਗੀ ਚੀਜ਼ ਆ, ਇੱਕ ਚੰਗੀ ਆਦਤ ਪਾਓ।
ਹਾਂਜੀ
ਪਟਿਆਲੇ ਵਾਲੇ ਹੋ, ਤਾਂ ਬਾਪੂ ਨੇ ਕਿਹਾ ਵੀ ਚੰਡੀਗੜ੍ਹ ਵੀ ਖੋਲ ਲਓ ਇੱਕ, ਪਰ ਇਹਨਾਂ ਨੇ ਹੁਣ ਇੱਥੇ ਤੁਸੀਂ ਤਾਂ ਫਾਇਦਾ ਇਹਦਾ ਉਠਾ ਸਕਦੇ ਹੋ। ਤੁਸੀਂ ਤਾਂ ਸਾਰੇ ਰੋਜ਼ ਡੇਲੀ ਪੀਆ ਕਰੋ ਆ ਕੇ। ਇੱਕ ਤਾਂ ਚੰਗੀ ਚੀਜ਼ ਹੈ, ਇੱਕ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਬਦਲਾਅ ਆਊਗਾ। ਤੁਸੀਂ 10-15 ਦਿਨ ਲਗਾਤਾਰ ਇਹ ਜੂਸ ਪੀ ਕੇ ਦੇਖੋ। ਹੋਰ ਕੀ ਕੀ ਫਾਇਦੇ ਆ ਇਹਦੇ?
ਬਿਲਕੁਲ। ਇਹਦੇ ਜਿੰਨੇ ਤੁਸੀਂ ਕਦੇ ਗਿਣ ਲਓ ਘੱਟ ਆ, ਓਨੇ ਘੱਟ ਹੈ।
ਉਹਨੇ ਘੱਟ ਹੈ। ਬਾਕੀ ਤੁਸੀਂ ਇੰਟਰਨੈਟ ਤੇ ਵੀ ਦੇਖ ਲਿਓ। ਬਾਕੀ ਬਾਪੂ ਜੀ ਨੇ ਮੇਨ ਮੇਨ ਦੱਸਤਾ ਵੀ ਸਕਿਨ,
ਹਾਂਜੀ, ਆਪਣਾ ਯੂਟਿਊਬ ਤੇ ਦੇਖੋ, ਤੁਹਾਨੂੰ ਸਾਰਾ ਕੁਝ ਹੀ ਲੱਭ ਜੂਗਾ।
ਸਾਰਾ ਕੁਝ ਲੱਭ ਜਾਣਾ। ਇਹਦੇ ਬੜੇ ਫਾਇਦੇ ਆ। ਹਾਂ।
ਤੇ ਜਿਹੜੇ ਆਹ ਟਾਹਲੀ ਦੇ ਪੱਤੇ ਆ, ਹਾਂਜੀ, ਇਹ ਗਰਮੈਸ਼ ਬੰਦੇ 'ਚ ਰਹਿਣ ਹੀ ਨਹੀਂ ਦਿੰਦੇ, ਜਿਹਦੇ ਨਾਲ ਬਵਾਸੀਰ ਨਹੀਂ ਹੁੰਦੀ।
ਜਿਹੜੀ ਅੱਜ ਕੱਲ੍ਹ ਵੈਸੇ ਹੀ ਮੁੰਡਿਆਂ 'ਚ ਬਹੁਤ ਜ਼ਿਆਦਾ ਗਰਮੈਸ਼, ਆਪਾਂ ਜਿਵੇਂ ਡਾਕਟਰ ਕੋਲ ਜਾਂਦੇ ਆ, ਹਾਂਜੀ, ਜ਼ਿਆਦਾ ਇਹੀ ਉਹ ਕਹਿੰਦੇ ਵੀ ਗਰਮੈਸ਼ ਪਈ ਵੀ ਆ।
ਗਰਮੈਸ਼ ਪਈ ਆ।
ਕਿਉਂਕਿ ਖਾਣਾ ਪੀਣਾ, ਭੁੱਖ ਘੱਟ ਲੱਗਦੀ ਆ।
ਹਾਂਜੀ, ਇਹ ਟਾਹਲੀ ਦਾ ਪੱਤਾ ਜਿਹੜਾ ਇਹ ਗਰਮੈਸ਼ ਕੱਢ ਦਿੰਦਾ। ਲੇਡੀਜ਼ ਵਾਸਤੇ ਤੇ ਨਾ ਮਤਲਬ ਅੰਮ੍ਰਿਤ ਆ ਇਹ।
ਵਰਦਾਨ ਹੈ।
ਵਰਦਾਨ ਆ ਇਹ ਲੇਡੀਜ਼ ਵਾਸਤੇ।
ਕੁੜੀਆਂ ਨੂੰ ਬੇਨਤੀ ਹੈ, ਬੁੜੀਆਂ ਨੂੰ ਬੇਨਤੀ ਹੈ, ਬੱਚਿਆਂ ਨੂੰ ਬੇਨਤੀ ਹੈ, ਸਾਰਿਆਂ ਨੂੰ, ਤੇ ਤੁਸੀਂ ਇੱਥੇ ਆਓ, ਜੂਸ ਪੀਓ ਤੇ ਡੇਲੀ ਆਪਦੀ ਆਦਤ ਦੇ ਵਿੱਚ ਸ਼ਾਮਲ ਕਰੋ। ਬਾਕੀ ਬਾਬਾ ਜੀ ਨੂੰ ਵੈਸੇ ਹੀ ਸਪੋਰਟ ਕਰੋ। ਇਹਨਾਂ ਨੇ, ਕਿੰਨੀ ਉਮਰ ਆ ਤੁਹਾਡੀ?
72 ਸਾਲ ਦੀ।
72 ਸਾਲ। ਇਹਨਾਂ ਨੇ ਦੇਖ ਲਓ ਤੁਹਾਡੇ ਲਈ ਇਹ ਰੁਜ਼ਗਾਰ ਵੀ ਲਾ ਲਓ, ਚਾਹੇ ਉਦਾਂ ਵੀ ਅਵੇਅਰ, ਹੋਰ ਵੀ ਚੀਜ਼ਾਂ ਕਰ ਸਕਦੇ ਸੀ, ਪਰ ਇਹਨਾਂ ਨੂੰ ਲੱਗਿਆ ਵੀ ਜੇ ਲੋਕਾਂ ਨੂੰ ਪਿਆਉਂਗਾ ਨਾਲੇ ਸੇਵਾ। ਇਹ ਕੋਈ ਬਹੁਤ ਪੈਸੇ ਨਹੀਂ ਲੈਂਦੇ, ਕਾਸਟਿੰਗ ਹੀ ਲੈਂਦੇ ਆ ਜਿੰਨਾ ਕਿ ਇਹਨਾਂ ਨੂੰ ਪੈਂਦਾ, ਕਿਉਂਕਿ ਇਹ 'ਚ ਕੰਮ 'ਚ ਮਿਹਨਤ ਬਹੁਤ ਆ। ਤੇ ਬਾਕੀ ਇਹਨਾਂ ਨੂੰ ਆਪਾਂ ਉਦਾਂ ਵੀ ਸਪੋਰਟ ਕਰਨੀ ਆ, ਇਹ ਤੁਹਾਡੇ ਲਈ ਵੀ ਚੰਗੀ ਚੀਜ਼ ਆ, ਨਾਲੇ ਪੁੰਨ ਆ, ਨਾਲੇ ਫਲੀ। ਠੀਕ ਆ, ਸਾਰੇ ਜਾਣੇ ਆਓ, ਅਸੀਂ ਦੁਬਾਰਾ ਵੀ ਆਵਾਂਗੇ ਜਦੋਂ। ਤੇ ਟਾਈਮਿੰਗ ਕੀ ਆ ਤੁਹਾਡੀ?
ਸਵੇਰੇ 5:30 ਵਜੇ ਇੱਥੇ ਆ ਜਾਣਾ, ਹਾਂਜੀ, 2 ਵਜੇ ਤੱਕ ਰਹਿਣਾ, ਲੇਕਿਨ ਇਹਦਾ ਅਸਲ ਟਾਈਮ ਜਿਹੜਾ ਹੈ ਉਹ 6 ਤੋਂ ਲੈ ਕੇ 12 ਤੱਕ ਦਾ ਹੈ।
ਓਕੇ। ਹਾਂਜੀ। ਉਹ ਤਾਂ ਚਲੋ ਆਪਾਂ ਵੈਸੇ ਹੀ ਘੰਟਾ 2 ਘੰਟੇ ਇੱਧਰ ਉੱਧਰ ਹੋ ਜਾਂਦੇ।
ਇਸ ਤਰ੍ਹਾਂ ਸੀ ਲੋਕਾਂ ਨੂੰ ਪਤਾ ਲੱਗਦਾ ਵੀ ਲੈ ਵੀ ਬੰਦਾ 2 ਵਜੇ ਤੱਕ ਬੈਠਾ ਕੀ ਕਰਦਾ ਹੈ। ਹਾਂਜੀ। ਲੋਕਾਂ ਨੂੰ ਪਤਾ ਲੱਗ ਜਾਏ, ਫੇਰ ਆਉਣ ਲੱਗ ਜਾਣਗੇ। ਹਾਂਜੀ। ਤੇ ਹੁਣ ਰੱਬ ਦੀ ਕਿਰਪਾ, ਸਾਰਿਆਂ ਨੇ ਸੂਝਵਾਨ ਬੰਦੇ ਆ, ਹਾਂਜੀ, ਆਉਣ ਲੱਗ ਪਏ ਆ।
ਤੇ ਸਾਰਿਆਂ ਨੂੰ ਬੇਨਤੀ ਹੈ, ਜਰੂਰ ਆਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਠੀਕ ਹੈ ਬਾਪੂ ਜੀ, ਆਪਾਂ ਮਿਲਦੇ ਹਾਂ ਜਰੂਰ। ਸ਼ੁਕਰੀਆ।